ਕਾਦੀਆਂ ਕਮਾਈਆਂ, ਹਾਏ ਕਾਦੀਆਂ ਕਮਾਈਆਂ ਮਾਪੇ ਦੂਰ ਛੱਡ ਆਇਆ ਮੈਂ। ਹਾਏ ਕਾਦੀਆਂ ਕਮਾਈਆਂ ਮਾਪੇ ਦੂਰ ਛੱਡ ਆਇਆ ਮੈਂ। ਹਾਏ ਜੋਬ ਤੋਂ ਕਿਤੇ ਲੇਟ ਨਾ ਹੋ ਜਾਂ, ਰੋਟੀ ਪਾਈ ਛੱਡ ਆਇਆ ਮੈਂ। ਹਾਏ ਕਾਦੀਆਂ ਕਮਾਈਆਂ ਹੋ। ਪਹਿਲਾਂ ਦਾਦੇ ਦਾ ਪੁੱਤ ਸੀ ਦੂਰ ਹੋਇਆ, ਹੁਣ ਪੁੱਤ ਦਾ ਪੁੱਤ ਸੀ ਦੂਰ ਹੋਇਆ। ਸੀਨੇ ਲੱਗਿਆ ਜਾਵੇ ਨਾ, ਪਰ ਅੱਖਾਂ ਦਾ ਨੀਰ ਸੀ ਨੂਰ ਹੋਇਆ। ਹੋ ਸ਼ਹਿਰ ਮੋਗੇ ਦੇ ਲਈ, ਹਾਂ ਸ਼ਹਿਰ ਮੋਗੇ ਦੇ ਲਈ ਪਿੰਡ ਦਾ ਬੂਰ ਛੱਡ ਆਇਆ ਮੈਂ। ਹਾਏ ਕਾਦੀਆਂ ਕਮਾਈਆਂ ਮਾਪੇ ਦੂਰ ਛੱਡ ਆਇਆ ਮੈਂ।
ਵਾਹ ਜੀ।
ਹਾਏ ਕਾਦੀਆਂ ਕਮਾਈਆਂ ਹੋ। ਹਾਏ ਪਿੰਡ ਦੀ ਹਵਾ ਕਿੱਥੋਂ ਏਸੀ ਦੱਬ ਲਊਗਾ, ਹਾਏ ਪਿੰਡ ਦੀ ਹਵਾ ਕਿੱਥੋਂ ਏਸੀ ਦੱਬ ਲਊਗਾ।
ਬਹੁਤ ਵਧੀਆ ਜੀ।
ਸਾਰਿਆਂ ਦੇ ਦਿਲ ਮੈਂ ਜਿੱਤ ਲੈਣੇ, ਸੁਪਨਿਆਂ ਨੂੰ ਖੰਭ ਲਾਊਂਗਾ। ਸਾਰਿਆਂ ਦੇ ਦਿਲ ਮੈਂ ਜਿੱਤ ਲੈਣੇ, ਸੁਪਨਿਆਂ ਨੂੰ ਖੰਭ ਲਾਊਂਗਾ। ਸਭ ਨੂੰ ਹਸਾਉਣ ਲਈ ਹੋ ਮਾਂ ਦਾ ਪਿਆਰ ਤੇ ਬਾਪੂ ਦੀ ਘੂਰ ਛੱਡ ਆਇਆ ਮੈਂ। ਹੈ ਕਾਦੀਆਂ ਕਮਾਈਆਂ ਮਾਪੇ ਦੂਰ ਛੱਡ ਆਇਆ ਮੈਂ। ਹੈ ਕਾਦੀਆਂ ਕਮਾਈਆਂ ਹੋ। ਹਾਏ ਮਿਸ ਹੋ ਗਿਆ ਫਾਦਰ ਡੇ, ਮਿਸ ਹੋ ਗਿਆ ਮਦਰ ਡੇ, ਨਾ ਮਨਾਇਆ ਮੈਂ ਬਰਥਡੇ, ਹਾਏ ਵਿੱਚ ਰਹਿ ਗਏ ਚਾਅ ਸਾਡੇ। ਹਾਏ ਹਾਏ ਕਈ ਬਣੇ ਕਰੀਬੀ ਮੇਰੇ ਜੋ ਉਹਨਾਂ ਨੂੰ ਦਿਲੋਂ ਕੱਢ ਆਇਆ ਮੈਂ। ਹਾਏ ਕਾਦੀਆਂ ਕਮਾਈਆਂ ਮਾਪੇ ਦੂਰ ਛੱਡ ਆਇਆ ਮੈਂ। ਹਾਏ ਜੋਬ ਤੋਂ ਕਿਤੇ ਲੇਟ ਨਾ ਹੋ ਜਾ, ਰੋਟੀ ਪਾਈ, ਹਾਏ ਰੋਟੀ ਪਾਈ ਛੱਡ ਆਇਆ ਮੈਂ।
ਵਾਹ ਜੀ ਵਾਹ, ਬਹੁਤ ਖੂਬ ਸਰ ਜੀ।